ਖੁਸ਼ ਹਾਂ। ਤੇ ਅੱਜ ਤੋਂ ਬਾਅਦ ਚਲੋ ਅਸੀਂ ਉਹਨਾਂ ਖਿਲਾਫ ਕੋਈ ਬੋਲਦੇ ਨਹੀਂ, ਜੋ ਇੰਨਾ ਦੁਨੀਆ ਨੇ ਜਲੂਸ ਕੱਢਤਾ ਕੱਢਤਾ। ਪਰ ਉੱਥੇ ਵੀ ਮੈਂ ਨੈਚੁਰਲੀ ਤਰੀਕੇ ਨਾਲ ਕੱਲਾ ਆਪਣੇ ਭਰਾ ਨੂੰ ਲੈ ਕੇ ਨਾਲ ਡੀਐਮਸੀ ਤੋਂ ਦਾਖਲ ਸੀ ਮੈਂ, ਮੇਰੇ ਅੰਦਰ ਪਾਰਾ ਗਿਆ ਹੋਇਆ ਮਰਕਰੀ, ਤੇ ਉਹ ਡੀਐਮਸੀ ਅਜੀਤ ਸੂਦ ਮੇਰਾ ਇਲਾਜ ਕਰਦੇ ਸੀ। ਉਹਨਾਂ ਤੋਂ ਮੈਂ ਅੱਠ ਘੰਟਿਆਂ ਦੀ ਛੁੱਟੀ ਲੈ ਕੇ ਉਹਨਾਂ ਨੂੰ ਮੈਂ ਲੈਣ ਗਿਆ ਸੀ, ਤੇ ਉੱਥੇ ਉਹਨਾਂ ਨੇ ਆਹ ਪੰਦਰਾਂ ਬਦਮਾਸ਼ ਇਕੱਠੇ ਕਰ ਲਏ, ਜਾਂਦੇ ਉੱਤਰ ਕੇ ਪੈ ਗਏ ਟੁੱਟ ਕੇ। ਤੇ ਉੱਥੇ ਫਿਰ ਉਹ ਇੱਕ ਉਹਦਾ ਜਿਹੜਾ ਉਹਨਾਂ ਉਸ ਤੋਂ ਬਾਅਦ ਮੇਰੇ 'ਚ ਗੱਡੀ ਮਾਰੀ, ਗੱਡੀ ਮਾਰ ਕੇ ਮੇਰੇ ਦੰਦ ਨਿਕਲ ਗਏ ਸਾਰੇ, ਦੰਦ ਨਿਕਲ ਕੇ ਬਾਹਾਂ ਪਾੜ ਗਈਆਂ ਸਾਰੀਆਂ, ਕੁਛ ਪਹਿਲਾਂ ਸੱਟਾਂ ਸੀਗੀਆਂ, ਕੁਛ ਹੋਰ ਵੱਜ ਗਈਆਂ। ਫਿਰ ਉਹ ਸਰਕਾਰ ਨੇ, ਭਗਵੰਤ ਮਾਨ ਨੇ ਉਦੋਂ ਵੀ ਤੰਗ ਕਰਤਾ, ਉਹਨੇ ਇਲਾਜ ਵੀ ਨਹੀਂ ਹੋਣ ਦਿੱਤਾ, ਦੋ ਦਿਨ 'ਚ ਹੀ ਜੇਲ੍ਹ 'ਚ ਮਾਰਿਆ ਚੱਕ ਕੇ। ਫਿਰ ਜੇਲ੍ਹ 'ਚ ਤਾਂ ਕੀ ਇਲਾਜ ਹੋਣਾ, ਫਿਰ ਟੁੱਟੇ ਦੰਦਾਂ ਨਾਲ ਹੀ ਵੀਹ ਦਿਨ ਰੋਟੀ ਨਹੀਂ ਖਾਧੀ, ਤੇ ਉਹ ਵੀ ਜੇਲ੍ਹ ਵਾਲੀ ਰੋਟੀ ਸਖਤ ਹੁੰਦੀ ਆ, ਪਾਣੀ 'ਚ। ਵੈਸੇ ਜੇਲ੍ਹ ਵਾਲਿਆਂ ਨੇ ਪਿਆਰ ਬਹੁਤ ਦਿੱਤਾ ਸੀ, ਦੇਸੀ ਘਿਓ ਦਾ ਪ੍ਰਸ਼ਾਦ ਦਿੰਦੇ ਰਹੇ ਮੁੰਡੇ ਬਣਾ ਕੇ, ਤੇ ਉਹ ਨਾ ਹੀ ਰੋਟੀ ਪਾਣੀ 'ਚ ਗਿੱਲੀ ਕਰਕੇ ਆਟਾ ਬਣਾ ਕੇ ਫਿਰ ਐਂ ਅੰਦਰ ਲੰਘਾ ਲੈਂਦੇ ਸੀ, ਕਿਉਂਕਿ ਉਹ ਫਿਰ ਕਹਿੰਦੇ ਨੇ ਜੇਲ੍ਹ ਦੀ ਰੋਟੀ ਨਾ ਖਾਈਏ।
ਹੂੰ।
ਹੁਣ ਐਡਾ ਵੱਡਾ ਕੁਛ ਮੈਂ ਮੱਥ ਕੇ ਥੋੜ੍ਹੀ ਕਰੂੰਗਾ ਜੀ, ਜੇਲ੍ਹ ਜਾਊਂਗਾ ਜਾਂ ਕਿਵੇਂ ਆ, ਮੱਥ ਕੇ ਮੈਂ ਕਦੇ ਕੁਛ ਨਹੀਂ ਕਰਿਆ ਜੀ, ਇਹ ਚੱਕਰ। ਹੁਣ ਇਹ ਤਾਂ ਜੋ ਹੁੰਦਾ ਤੇਰਾ ਭਾਣਾ ਮੀਠਾ ਲਾ ਕੇ ਉਹ ਕੰਮ ਆ, ਅਸੀਂ ਤਾਂ ਉਹਦੇ ਭਾਣੇ 'ਚ ਸਾਰਾ ਕੁਝ ਸਿੱਖੀ ਜੇਲ੍ਹ 'ਚ ਜਾ ਕੇ ਜੀ, ਸਾਰਾ ਕੁਝ ਜ਼ਿੰਦਗੀ ਦਾ ਸੱਚ ਜੀ।
ਜੇਲ੍ਹ ਨੇ ਸਿਖਾਇਆ ਜ਼ਿੰਦਗੀ 'ਚ ਬਹੁਤ? ਕੀ ਸਿੱਖੇ?
ਸਭ ਤੋਂ ਵੱਡਾ ਸੱਚ ਆ ਵੀ ਮਾਂ ਤੋਂ ਉੱਪਰ ਕੋਈ ਨਹੀਂ ਹੋ ਸਕਦਾ,
ਹੂੰ।
ਤੇ ਦੂਸਰੇ ਨੰਬਰ ਤੇ ਤੁਹਾਡਾ ਪਰਿਵਾਰ, ਪਰ ਮਾਂ ਪਰਿਵਾਰ 'ਚ ਹੀ ਆ ਗਈ, ਬੀਵੀ ਬੱਚੇ, ਉਸ ਤੋਂ ਬਾਅਦ ਤੁਹਾਡੇ ਦੋਸਤ ਹੋ ਸਕਦੇ ਆ, ਪਰ ਪਰਿਵਾਰ ਹੀ ਉੱਥੇ ਖੜਦਾ ਜਿੱਥੇ ਕੋਈ ਨਹੀਂ ਖੜਦਾ। ਇਹ ਜੇਲ੍ਹ 'ਚ ਇੱਕ ਬਹੁਤ ਵੱਡੀ ਗੱਲ ਆ।
ਬੀਵੀ ਬੱਚੇ ਤਾਂ ਨਹੀਂ ਖੜੇ ਨਾਲ, ਬੀਵੀ ਤਾਂ ਨਹੀਂ ਖੜੀ ਨਾਲ ਤੁਹਾਡੇ।
ਉਹਨਾਂ ਨਾਲ ਤਾਂ ਚਲੋ ਕੇਸ ਹੀ ਸੀਗਾ ਨਾ, ਮੇਰਾ ਤਾਂ ਪਰਿਵਾਰ ਬਣੀ ਨਹੀਂ ਉਹ, ਫਿਰ ਉਹ ਤਾਂ ਮੇਰੇ ਕੋਲ ਰਹੀਏ ਪੰਜ ਸੱਤ ਦਿਨ ਰਹੀਏ ਹੈ ਨਹੀਂ। ਨਾਲੇ ਮੈਂ ਕਿਹੜਾ ਕੋਈ ਲਵ ਮੈਰਿਜ ਕਰਾਈ ਸੀ, ਕੱਢ ਕੇ ਲੱਗਿਆ ਸੀ, ਆਪ ਉਹਨੇ ਰਿਸ਼ਤਾ ਮੰਗਿਆ ਸੀ।
ਅਫਸੋਸ ਹੈ ਇਸ ਗੱਲ ਦਾ?
ਆ ਇਕੱਲੇ ਵਿਆਹ ਵਾਲਾ ਅਫਸੋਸ ਆ, ਹੋਰ ਜ਼ਿੰਦਗੀ ਦਾ ਕਿਸੇ ਅਫਸੋਸ ਨਹੀਂ, ਕਿਸੇ ਗੱਲ ਦਾ ਅਫਸੋਸ ਨਹੀਂ।
ਕਿਸੇ ਗੱਲ ਦਾ ਵੀ?
ਜੇਲ੍ਹ ਜਾਣ ਦਾ ਹੁਣ ਦੁਬਾਰਾ ਜਾ ਆਉਣਾ ਮੇਰੇ ਹਿਸਾਬ ਨਾਲ, ਜੇ ਤੁਸੀਂ ਕਹਿੰਦੇ ਕੋਈ ਡਰ ਨਹੀਂ। ਬਸ ਇਹ ਆ ਵੀ ਜਿਹੜਾ ਇਹ ਸੰਬੰਧ ਜੁੜ ਗਿਆ, ਇਹ ਗਲਤ ਜੁੜਿਆ।
ਇੰਨੇ ਵੋਕਲ ਹੋ ਤੁਸੀਂ ਸ਼ਰੇਆਮ, ਕਦੇ ਤੁਸੀਂ ਕਹਿੰਦੇ ਹੋ ਮੈਂ ਫੀਮ ਖਾਨਾ, ਉਹਦਾ ਰੌਲਾ ਪਿਆ, ਫਿਰ ਤੁਸੀਂ ਕਦੇ ਪੋਸਤ ਦੇ ਫਾਇਦੇ ਗਿਣਾਉਣ ਲੱਗ ਜਾਂਦੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮੱਕੜ ਵੀਰੇ, ਹਾਂਜੀ।
ਆਪਦੇ ਆਪ ਨੂੰ ਅੰਦਰ ਵਾੜ ਕੇ ਇੱਕ ਆਮ ਸਧਾਰਨ ਬੰਦੇ ਤਰ੍ਹਾਂ ਕਿਉਂ ਨਹੀਂ ਜਿਉਂਦੇ? ਇੰਨਾ ਖਲਾਰਾ ਕਿਉਂ ਪਾਉਂਦੇ ਹੋ ਗੱਲਾਂ ਦਾ?
ਦੇਖੋ ਜੇ ਨੀਵੀਂ ਪਾ ਕੇ ਬਿਲਕੁਲ ਚੁੱਪ ਕਰਕੇ ਬੈਠ ਕੇ ਘਰੇ ਜਾਉਂਦੇ ਆ, ਦੁਨੀਆ ਫਿਰ ਵੀ ਨਹੀਂ ਜਾਣ ਦਿੰਦੀ ਤੁਹਾਨੂੰ। ਆਪਾਂ ਤਾਂ ਆਪਣੇ ਹੁਣ ਤਾਂ ਮੇਰੀ ਗੱਲ ਸੁਣੋ, ਹੁਣ ਤਾਂ ਮੈਂ ਕਦੇ ਵੀਡੀਓ ਨਹੀਂ ਪਾਈ, ਚਾਰ ਸਾਲ ਹੋ ਗਏ, ਮੈਨੂੰ ਕੁਛ ਦੇ ਦਿਓ ਕਿਹਾ ਕਿਸੇ ਨੂੰ ਕੁਛ। ਮੇਰੇ ਕੋਲ ਜੇਲ੍ਹ ਜਦੋਂ ਮੈਂ ਗਿਆ, ਜੇਲ੍ਹ ਤੋਂ ਆਇਆ, ਉਦੋਂ ਵੀ ਚਾਲੀ ਮਰੀਜ਼ ਸੀ।
ਅੱਜ ਕਿੰਨੇ?
ਮੇਰਾ ਹੁਣ ਜਿਹੜਾ ਬੇਗੋਵਾਲ ਆਸ਼ਰਮ ਚੱਲਦਾ ਦੂਆ, ਮੈਂ ਸਾਰੇ ਮਰੀਜ਼ ਉੱਥੇ ਤਾਂ ਛੱਡੇ।
ਹੂੰ। ਕਿ ਕਿੰਨੇ ਆਸ਼ਰਮ ਹੈ ਤੁਹਾਡੇ?
ਮੇਰੇ ਦੋ ਆਸ਼ਰਮ ਆ, ਇੱਕ ਬੇਗੋਵਾਲ।
ਇੱਕ ਇੱਥੇ ਚੱਲਦਾ, ਇੱਥੇ ਕਿੰਨੇ ਮਰੀਜ਼ ਹੈ?
ਇੱਥੋਂ ਤਾਂ ਫਿਰ ਮੈਂ ਮੈਂ ਬਿਮਾਰ ਹੋ ਗਿਆ ਨਾ, ਡੀਐਮਸੀ ਜਦ ਚਲਿਆ ਗਿਆ, ਇੱਥੇ ਕੋਈ ਨਾਲ ਹੁਣ ਮੈਂ ਆਪ ਹੱਥੀਂ ਸੇ- ਇਹ ਜਿਹੜੀ ਮਰੀਜ਼ਾਂ ਦੀ ਸੇਵਾ ਇਹ ਕਰਨੀ ਇੰਨੀ ਔਖੀ ਹੈ, ਇਹਦੇ ਲਈ ਨਾ ਤਾਂ ਤਨਖਾਹ ਤੇ ਬੰਦਾ ਸੇਵਾ, ਕਿਉਂਕਿ ਲੈਟਰੀਨ ਕਿਸੇ ਦੀ ਕੌਣ ਧੋਵੇ। ਹੁਣ ਪਹਿਲਾਂ ਜਦੋਂ ਮੈਂ ਨਾਲ ਲੱਗਦਾ ਸੀ ਫਿਰ ਇੱਕ ਨਾ ਤਾਂ ਬੰਦਾ ਕਰਾਉਂਦਾ ਸੀ, ਹੁਣ ਮੈਂ ਹੀ ਇੰਨਾ ਜ਼ਿਆਦਾ ਬਿਮਾਰ ਹੋ ਗਿਆ, ਡੀਐਮਸੀ ਰਿਹਾ, ਇੰਨਾ ਜੇਲ੍ਹਾਂ 'ਚ ਰਿਹਾ, ਫਿਰ ਮੈਂ ਸਾਰੇ ਮਰੀਜ਼ ਬੇਗੋਵਾਲ ਸ਼ਿਫਟ ਕਰਤੇ ਆਪਣੇ।
ਇੱਕ ਦੋ ਹੋਰਾਂ।
ਉੱਥੇ ਕੌਣ ਸਾਂਭਦਾ ਫਿਰ?
ਉੱਥੇ ਮੇਰੇ ਜਿਹੜੇ ਭਰਾ ਦੇ ਸਹੁਰੇ ਨੇ ਉੱਥੇ ਜੀ, ਉਹਨਾਂ ਦੀ ਕਸ਼ਮੀਰ ਸਿੰਘ।
ਕਿੰਨੇ ਮਰੀਜ਼ ਆ ਉੱਥੇ?
ਉੱਥੇ ਨੀਅਰ ਅਬਾਊਟ ਹੋਣਗੇ ਚਾਲੀ ਤੋਂ ਪੰਜਾਹ, ਪੰਜਾਹ ਸੱਠ ਦੇ ਲਵੇ।
ਪੰਜਾਹ ਸੱਠ ਮਰੀਜ਼।
ਹਾਂ, ਉੱਥੇ ਮੈਂ ਵਧੀਆ ਕਰੋੜ ਰੁਪਈਆ ਲਾ ਕੇ ਆਇਆ, ਬਹੁਤ ਵੱਡਾ ਆਸ਼ਰਮ ਬਣਾਇਆ।
ਇਹ ਪੈਸਾ ਕਿੱਥੋਂ ਆਉਂਦਾ ਫਿਰ? ਜਿਹੜਾ ਜਿਹੜਾ ਕਰੋੜ ਰੁਪਇਆ ਤੁਸੀਂ ਲਾਇਆ, ਉਹ ਪੈਸਾ ਕਿੱਥੋਂ ਆਉਂਦਾ?
ਇਹ ਮੈਨੂੰ ਜਦੋਂ ਜਿਹੜਾ ਮੈਨੂੰ ਉਦੋਂ ਮੈਨੂੰ ਮੇਰੇ ਦੋਸਤਾਂ ਮਿੱਤਰਾਂ ਨੇ, ਸੰਗਤ ਨੇ ਜਿਹੜਾ ਦਿੱਤਾ, ਉਹ ਮੈਂ ਲਾਈ ਗਿਆ। ਤੇ ਦੂਸਰੀ ਗੱਲ, ਜਿਹੜੀ ਮੇਰੀ ਆਪਣੀ ਕਿਰਤ ਕਮਾਈ ਸੀ, ਮਾੜੇ ਮੋਟੇ ਪ੍ਰਾਪਰਟੀ ਦੇ ਸੌਦੇ ਕਰਦੇ ਸੀ ਜਾਂ ਫਾਦਰ ਵੱਲੋਂ ਮੈਨੂੰ ਜਿਹੜੀ ਮਿਲੀ ਆ, ਮੈਂ ਜ਼ਿੰਦਗੀ 'ਚ ਜਿੰਨੀ ਮੈਨੂੰ ਜ਼ਮੀਨ ਮਿਲੀ ਆ ਓਨੀ ਆ, ਕਿੱਲਾ ਵੇਚੀ ਆ, ਖਰੀਦਿਆ ਕੁਛ ਨਹੀਂ।
ਹੂੰ ਨਹੀਂ ਖਰੀਦਿਆ।
ਨਾ ਨਾ ਜੀ, ਕੁਛ ਨਹੀਂ ਖਰੀਦਿਆ।
ਫਿਰ ਆ ਜਿਹੜਾ ਇੰਨਾ ਕਰੋੜਾਂ ਰੁਪਇਆ ਤੁਸੀਂ ਘੋੜਿਆਂ ਤੇ ਲਾ ਰਹੇ ਹੋ, ਇਹ ਅਚੀਵਮੈਂਟ ਮੰਨਦੇ ਹੋ ਇਹਦੀ ਆਪਦੀ?
ਹਾਂਜੀ, ਇਹਦਾ ਮਿਹਨਤ ਕਰੀ ਆ ਮੁੱਕੜ ਸਾਹਿਬ, ਮਿਹਨਤ ਕਰੀ ਆ ਰੱਬ। ਇਹ ਤਾਂ ਘੋੜੇ ਨੇ ਨਾਲੇ, ਇਹ ਤਾਂ ਉਹੀ ਨਹੀਂ ਦਸਵੇਂ ਪਾਤਸ਼ਾਹ ਕਿਸੇ ਨੂੰ ਬਖਸ਼ਦੇ, ਇਹ ਤਾਂ ਬਖਸ਼ਦੀ ਉਹ ਤੇ ਨਹੀਂ ਜਿਹਤੇ ਕਿਰਪਾ ਹੋਵੇ।
ਹੂੰ।
ਪੈਸੇ ਨਾਲ ਮੈਂ ਤੁਹਾਨੂੰ ਕਹਿਣਾ ਵੀ ਜੇ ਪੈਸੇ ਨਾਲ ਘੋੜਾ ਮਿਲਦਾ, ਮੈਂ ਬੈਠਾ ਲੈ ਕੇ ਦਿਖਾਓ ਨਾ ਦਸ ਕਰੋੜ ਦਾ, ਪੰਦਰਾਂ ਦਾ ਲੈ ਕੇ ਦਿਖਾ ਦਿਓ।